ਇਹ ਪਰਦੇ ਲਾ ਕੇ ਇਹਨੂੰ ਲੁਕਾਇਆ ਜਾ ਰਿਹਾ ਤਾਂ ਕਿ ਮੁੱਖ ਮੰਤਰੀ ਸਾਹਿਬ ਦੇਖ ਨਾ ਸਕਣ। ਜਾਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਚੀਜ਼ਾਂ ਪਸੰਦ ਨਹੀਂ ਆਉਂਦੀਆਂ, ਕੂੜਾ ਕਰਕਟ ਉਹਨਾਂ ਨੂੰ ਪਰਦੇ ਦੇ ਪਿੱਛੇ ਤੁਹਾਨੂੰ ਦਿਖਾਉਣੇ ਆ। ਆਹ ਹੈ ਪਰਦੇ ਦੇ ਪਿੱਛੇ ਦੀ ਸੱਚਾਈ। ਜੋ ਰੇਹੜੀ ਫੇੜੀ ਵਾਲੇ ਕੋਈ ਖਾ ਕੁਝ ਖਾਣ ਦੀ, ਫਾਸਟ ਫੂਡ ਦੀ ਜਾਂ ਕੋਈ ਰੇਹੜੀਆਂ ਲੱਗਦੀਆਂ ਸਨ, ਤਾਂ ਉਹ ਵੀ ਅੱਜ ਇਹ ਸਾਰੀਆਂ ਚੁਕਵਾ ਦਿੱਤੀਆਂ ਗਈਆਂ ਨੇ। ਆਮ ਘਰਾਂ ਦੇ ਕਾਕੇ ਜੋ ਕਹਿੰਦੇ ਸੀ ਕਿ ਆਮ ਘਰਾਂ ਦੇ ਅਸੀਂ ਕਸਟੋਡੀਅਨ ਆ, ਤਾਂ ਫਿਰ ਕੀ ਮੰਨੀਏ ਕਿ ਜੋ ਰੇਹੜੀ ਫੇੜੀ ਵਾਲੇ ਆਪਣੀ ਦਿਹਾੜੀ ਕਰਕੇ ਜੋ ਰੇਹੜੀ ਲਾ ਕੇ ਆਪਣੀ ਡੰਗ ਸਾਰਦੇ ਸਨ, ਤਾਂ ਫਿਰ ਅੱਜ ਉਹਨਾਂ ਦੀ ਰੋਟੀ ਕਿੱਥੋਂ ਬਣੇਗੀ? ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਇੰਡੀਆ ਦੇ ਵਿੱਚ ਆਉਣਾ ਸੀ ਤਾਂ ਬੀਜੇਪੀ ਸਰਕਾਰ ਨੇ ਵੀ ਇਹੀ ਕੁਝ ਕੀਤਾ ਸੀ, ਤਾਂ ਭਗਵੰਤ ਸਿੰਘ ਮਾਨ ਉਹਨਾਂ ਤੇ ਤੰਜ ਕੱਸਦੇ ਸੀ ਕਿ ਇਹ ਇੰਡੀਆ ਦੀ ਗਰੀਬੀ ਲੁਕੋਈ ਜਾ ਰਹੀ ਹੈ, ਉਹਨਾਂ ਤੋਂ ਛੁਪਾਇਆ ਜਾ ਰਿਹਾ। ਫਿਰ ਅੱਜ ਕੀ ਮੰਨੀਏ, ਉਹ ਵੀ ਇਹਨਾਂ ਤੋਂ ਲੁਕੋਇਆ ਜਾ ਰਿਹਾ। ਕੰਧਾਂ ਤੇ ਲੇਪਾ ਪੋਚੀ ਕਰਕੇ ਸਿੱਖਿਆ ਕ੍ਰਾਂਤੀ ਆਈ, ਕੰਧਾਂ ਕੋਲੇ ਢਾਹ ਕੇ ਉਸ ਤੋਂ ਬਾਅਦ ਯੁੱਧ ਨਸ਼ਿਆਂ ਵਿਰੁੱਧ ਨਸ਼ੇ ਦੀ ਜੰਗ ਲੜੀ ਗਈ, ਤਾਂ ਅੱਜ ਉਸੇ ਤਹਿਤ ਜੋ ਕਾਂਗਰਸ ਦੇ ਟਾਈਮ ਦੀ ਬਣੀ ਲਾਇਬ੍ਰੇਰੀ ਨੂੰ ਅੱਜ ਉਦਘਾਟਨ ਕਰਨ ਦੇ ਲਈ ਮੁੱਖ ਮੰਤਰੀ ਸਾਹਿਬ ਇੱਥੇ ਪਹੁੰਚ ਰਹੇ ਨੇ। ਅੱਜ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਬਠਿੰਡਾ ਦੇ ਵਿੱਚ ਸਰਕਾਰੀ ਲਾਇਬ੍ਰੇਰੀ ਦਾ ਉਦਘਾਟਨ ਕਰਨ ਦੇ ਲਈ ਆ ਰਹੇ ਨੇ। ਜੋ ਇਹ ਲਾਇਬ੍ਰੇਰੀ ਸਰਕਾਰੀ ਕਾਂਗਰਸ ਦੇ ਟਾਈਮ ਦੀ ਬਣੀ ਹੋਈ ਹੈ, ਹੋ ਸਕਦਾ ਹੈ ਆਮ ਆਦਮੀ ਪਾਰਟੀ ਨੇ ਇਸ ਤੇ ਲੇਪਾ ਪੋਚੀ ਕਰਕੇ, ਜਿਵੇਂ ਕਿ ਸਿੱਖਿਆ ਕ੍ਰਾਂਤੀ ਸਕੂਲ ਦੀਆਂ ਕੰਧਾਂ ਤੇ ਰੰਗ ਰੋਗਨ ਕਰਕੇ ਯੁੱਧ ਨਸ਼ਿਆਂ ਵਿਰੁੱਧ ਕੰਧਾਂ ਕੋਲੇ ਢਾਹ ਕੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ, ਉਸੇ ਤਹਿਤ ਕਾਂਗਰਸ ਦੇ ਟਾਈਮ ਦੀ ਬਣੀ ਇਹ ਲਾਇਬ੍ਰੇਰੀ ਦੇ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਇਸ ਦਾ ਉਦਘਾਟਨ ਕਰਨ ਦੇ ਲਈ ਪਹੁੰਚ ਰਹੇ ਨੇ। ਜਿਵੇਂ ਕਿ ਤੁਹਾਨੂੰ ਦਿਖਾ ਦਈਏ ਕਿ ਅੱਜ ਸ਼ਾਇਦ ਮੁੱਖ ਮੰਤਰੀ ਸਾਹਿਬ ਤੋਂ ਇਹ ਉਹਨਾਂ ਦੀਆਂ ਅੱਖਾਂ ਤੇ ਪਰਦਾ ਪਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਇਹ ਤੋੜ ਪਰਦੇ ਲੱਗੇ ਹੋਏ ਨੇ ਸੜਕ ਦੇ ਕਿਨਾਰੇ, ਜੋ ਅਕਸਰ ਆਮ ਦੇਖੀਏ ਤਾਂ ਇੱਥੇ ਕੂੜਾ ਕਰਕਟ ਬਹੁਤ ਗੰਦ ਪਿਲ ਜੋ ਵੀ ਹੁੰਦਾ ਬਹੁਤ ਸਿੱਟਿਆ ਜਾਂਦਾ, ਪਰ ਅੱਜ ਮੁੱਖ ਮੰਤਰੀ ਸਾਹਿਬ ਨੇ ਬਠਿੰਡਾ ਦੇ ਵਿੱਚ ਆਉਣਾ ਤਾਂ ਦੇਖ ਸਕਦੇ ਹੋ ਕਿ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਪਰਦੇ ਪਾਏ ਜਾ ਰਹੇ ਨੇ। ਜਾਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਚੀਜ਼ਾਂ ਪਸੰਦ ਨਹੀਂ ਆਉਂਦੀਆਂ, ਕੂੜਾ ਕਰਕਟ ਉਹਨਾਂ ਨੂੰ ਦੇਖਣਾ ਨਹੀਂ ਉਹਨਾਂ ਨੇ, ਜਾਂ ਉਹਨਾਂ ਨੂੰ ਇਹ ਪਸੰਦ ਨਹੀਂ ਹੈ। ਤੇ ਪਿੱਛੇ ਤੁਸੀਂ ਦੇਖੋ, ਇਹਦੇ ਪਰਦੇ ਦੇ ਪਿੱਛੇ ਤੁਹਾਨੂੰ ਦਿਖਾਉਣੇ ਆ, ਆਹ ਹੈ ਪਰਦੇ ਦੇ ਪਿੱਛੇ ਦੀ ਸੱਚਾਈ। ਪੂਰਾ ਕੂੜਾ ਕਰਕਟ ਇੱਥੇ ਸਿੱਟਿਆ ਹੋਇਆ, ਕਾਫੀ ਲੰਬੇ ਟਾਈਮ ਨਹੀਂ ਵੀ ਅੱਜ ਦਾ ਸਿੱਟਿਆ, ਇਹ ਕਾਫੀ ਲੰਬੇ ਸਮੇਂ ਤੋਂ ਇੱਥੇ ਪਿਆ ਹੋਇਆ। ਨਾ ਇਹਦੀ ਚੁਕਾਉਣ ਦੀ ਬਜਾਏ ਇੱਥੇ ਪਰਦੇ ਲਾ ਕੇ ਸੜਕ ਦੇ ਕਿਨਾਰੇ ਤੋੜ ਸਰਕਾਰੀ ਲਾਇਬ੍ਰੇਰੀ ਤੱਕ ਪਰਦੇ ਲਾਏ ਹੋਏ ਨੇ ਤਾਂ ਕਿ ਮੁੱਖ ਮੰਤਰੀ ਸਾਹਿਬ ਇਹ ਸਭ ਦੇਖ ਨਾ ਸਕਣ। ਜਾਂ ਤਾਂ ਫਿਰ ਇਹ ਕੀ ਮੰਨੀਏ ਕਿ ਮੁੱਖ ਮੰਤਰੀ ਸਾਹਿਬ ਨੂੰ ਇਹ ਪ੍ਰਸ਼ਾਸਨ ਗੁੰਮਰਾਹ ਕਰ ਰਿਹਾ, ਜੋ ਦੇਖਣਾ ਨਹੀਂ ਚਾਹੁੰਦਾ। ਜਿਵੇਂ ਕਿ ਪਿਛਲੇ ਦਿਨੀ ਰਾਮਪੁਰਾ ਦੇ ਵਿੱਚ ਵੀ ਮੁੱਖ ਮੰਤਰੀ ਸਾਹਿਬ ਪਹੁੰਚੇ ਸਨ ਅਤੇ ਟੀਪੀਟੀ ਕਾਲਜ ਦੇ ਬਾਹਰ ਜੋ ਦਰਖਤ ਲੱਗੇ ਹੋਏ ਸਨ ਉਸ ਦੇ ਵਿੱਚ ਗੰਦਾ ਪਾਣੀ ਪਾਇਆ ਜਾ ਰਿਹਾ ਸੀ, ਉਸੇ ਤੇ ਹੀ ਇਹ ਪਰਦੇ ਉੱਥੇ ਵੀ ਲੱਗੇ ਸਨ ਤਾਂ ਕਿ ਮੁੱਖ ਮੰਤਰੀ ਸਾਹਿਬ ਇਹ ਚੀਜ਼ਾਂ ਦੇਖ ਨਾ ਸਕਣ। ਤਾਂ ਅੱਜ ਬਠਿੰਡਾ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਆਉਣਾ ਤਾਂ ਉਹੀ ਚੀਜ਼ਾਂ ਅੱਜ ਇੱਥੇ ਵੀ ਉਹੀ ਚੀਜ਼ਾਂ ਹੋ ਰਹੀਆਂ ਨੇ। ਇਹ ਪਰਦੇ ਲਾ ਕੇ ਇਹਨੂੰ ਲੁਕਾਇਆ ਜਾ ਰਿਹਾ ਤਾਂ ਕਿ ਮੁੱਖ ਮੰਤਰੀ ਸਾਹਿਬ ਦੇਖ ਨਾ ਸਕਣ। ਫਿਰ ਕੀ ਆਮ ਘਰਾਂ ਦੇ ਕਾਕੇ, ਆਮ ਘਰਾਂ ਦੀਆਂ ਗੱਲਾਂ ਕਰਨ ਵਾਲੇ ਮੁੱਖ ਮੰਤਰੀ ਸਾਹਿਬ ਨੂੰ ਕੀ ਹੁਣ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਜਾਂ ਪ੍ਰਸ਼ਾਸਨ ਉਹਨਾਂ ਤੋਂ ਇਹ ਚੀਜ਼ਾਂ ਲੁਕਾਉਣਾ ਚਾਹੁੰਦਾ? ਤਾਂ ਇਹ ਤਾਂ ਹੁਣ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੀ ਦੱਸ ਸਕਦੇ ਨੇ ਕਿ ਅਸਲ ਸੱਚਾਈ ਇਹਦੇ ਪਿੱਛੇ ਕੀ ਹੈ, ਕਿ ਉਹਨਾਂ ਨੂੰ ਇਹ ਸਭ ਚੰਗਾ ਨਹੀਂ ਲੱਗਦਾ ਜਾਂ ਪ੍ਰਸ਼ਾਸਨ ਉਹਨਾਂ ਤੋਂ ਲੁਕਾ ਰਿਹਾ। ਤਾਂ ਜਿਵੇਂ ਕਿ ਪਿਛਲੇ ਦਿਨੀ ਟਰੰਪ ਨੇ, ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਇੰਡੀਆ ਦੇ ਵਿੱਚ ਆਉਣਾ ਸੀ, ਤਾਂ ਬੀਜੇਪੀ ਸਰਕਾਰ ਨੇ ਵੀ ਇਹੀ ਕੁਝ ਕੀਤਾ ਸੀ। ਤਾਂ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਤੇ ਤੰਜ ਕੱਸਦੇ ਸੀ ਕਿ ਇਹ ਇੰਡੀਆ ਦੀ ਗਰੀਬੀ ਲੁਕੋਈ ਜਾ ਰਹੀ ਹੈ, ਉਹਨਾਂ ਤੋਂ ਛੁਪਾਇਆ ਜਾ ਰਿਹਾ। ਫਿਰ ਅੱਜ ਕੀ ਮੰਨੀਏ ਕਿ ਜੋ ਪੰਜਾਬ ਦੇ ਮੁੱਖ ਮੰਤਰੀ ਨੇ ਕਿ ਉਹ ਇਹ ਚੀਜ਼ਾਂ ਦੇਖਣ ਤੋਂ ਉਹ ਵੀ ਇਹਨਾਂ ਤੋਂ ਲੁਕੋਇਆ ਜਾ ਰਿਹਾ, ਉਹਨਾਂ ਤੋਂ ਇਹ ਚੀਜ਼ਾਂ ਲੁਕੋਈਆਂ ਜਾ ਰਹੀਆਂ ਨੇ ਜਾਂ ਫਿਰ ਪ੍ਰਸ਼ਾਸਨ ਉਹਨਾਂ ਨੂੰ ਲੁਕਾਉਣ 'ਚ ਲੱਗਿਆ ਹੋਇਆ? ਤਾਂ ਇਹ ਜੋ ਸਰਕਾਰੀ ਲਾਇਬ੍ਰੇਰੀ ਪਿਛਲੇ ਕਾਂਗਰਸ ਸਰਕਾਰ ਦੇ ਸਮੇਂ ਦੀ ਬਣੀ ਹੋਈ ਹੈ, ਤਾਂ ਫਿਰ ਅੱਜ ਮੁੱਖ ਮੰਤਰੀ ਸਾਹਿਬ ਜਿਵੇਂ ਕਿ ਆਮ ਆਦਮੀ ਪਾਰਟੀ ਦੇ ਪਿਛਲੀਆਂ ਗੱਲਾਂ ਨੂੰ ਜੇ ਧਿਆਨ 'ਚ ਦੇਖੀਏ ਤਾਂ ਜਿਵੇਂ ਕਿ ਸਿੱਖਿਆ ਕ੍ਰਾਂਤੀ ਆਈ, ਕੰਧਾਂ ਤੇ ਲੇਪਾ ਪੋਚੀ ਕਰਕੇ ਸਿੱਖਿਆ ਕ੍ਰਾਂਤੀ ਆਈ, ਕੰਧਾਂ ਕੋਲੇ ਢਾਹ ਕੇ ਉਸ ਤੋਂ ਬਾਅਦ ਯੁੱਧ ਨਸ਼ਿਆਂ ਵਿਰੁੱਧ ਨਸ਼ੇ ਦੀ ਜੰਗ ਲੜੀ ਗਈ। ਤਾਂ ਅੱਜ ਉਸੇ ਤਹਿਤ ਜੋ ਕਾਂਗਰਸ ਦੇ ਟਾਈਮ ਦੀ ਬਣੀ ਲਾਇਬ੍ਰੇਰੀ ਨੂੰ ਅੱਜ ਉਦਘਾਟਨ ਕਰਨ ਦੇ ਲਈ ਸਰਦਾਰ ਮੁੱਖ ਮੰਤਰੀ ਸਾਹਿਬ ਇੱਥੇ ਪਹੁੰਚ ਰਹੇ ਨੇ। ਤਾਂ ਇਹ ਅਸਲ ਸੱਚਾਈ ਹੈ। ਜੋ ਇਹ ਸੜਕ ਤੇ ਰੇਹੜੀਆਂ ਲੱਗਦੀਆਂ ਸਨ, ਜੋ ਰੇਹੜੀ ਫੇੜੀ ਵਾਲੇ ਕੋਈ ਖਾ ਕੁਝ ਖਾਣ ਦੀ, ਫਾਸਟ ਫੂਡ ਦੀ ਜਾਂ ਕੋਈ ਰੇਹੜੀਆਂ ਲੱਗਦੀਆਂ ਸਨ, ਤਾਂ ਉਹ ਵੀ ਅੱਜ ਇਹ ਸਾਰੀਆਂ ਚੁਕਵਾ ਦਿੱਤੀਆਂ ਗਈਆਂ ਨੇ। ਇੱਥੋਂ ਪਹਿਲਾਂ ਉੱਥੇ ਲਾਇਬ੍ਰੇਰੀ ਦੇ ਸਾਹਮਣੇ ਵੀ ਜੋ ਰੇਹੜੀਆਂ ਲੱਗਦੀਆਂ ਸਨ, ਉਹ ਵੀ ਅੱਜ ਚੁਕਵਾ ਦਿੱਤੀਆਂ ਗਈਆਂ ਨੇ। ਆਮ ਘਰਾਂ ਦੇ ਕਾਕੇ ਜੋ ਕਹਿੰਦੇ ਸੀ ਕਿ ਆਮ ਘਰਾਂ ਦੇ ਅਸੀਂ ਕਸਟੋਡੀਅਨ ਆ, ਤਾਂ ਫਿਰ ਕੀ ਮੰਨੀਏ ਕਿ ਜੋ ਰੇਹੜੀ ਫੇੜੀ ਵਾਲੇ ਆਪਣੀ ਦਿਹਾੜੀ ਕਰਕੇ ਜੋ ਰੇਹੜੀ ਲਾ ਕੇ ਆਪਣੀ ਡੰਗ ਸਾਰਦੇ ਸਨ, ਤਾਂ ਫਿਰ ਅੱਜ ਉਹਨਾਂ ਦੀ ਰੋਟੀ ਕਿੱਥੋਂ ਬਣੇਗੀ? ਕੀ ਆਮ ਘਰਾਂ ਦੇ ਮੁੱਖ ਮੰਤਰੀ ਸਾਹਿਬ ਨੂੰ ਇਹ ਪਤਾ ਨਹੀਂ ਕਿ ਆਮ ਜੋ ਆਮ ਲੋਕ ਨੇ ਉਹ ਰੇਹੜੀ ਲਾ ਕੇ ਦਿਹਾੜੀ ਕਰਦੇ ਨੇ, ਅੱਜ ਉਹਨਾਂ ਦੀ ਦਿਹਾੜੀ ਕਿਵੇਂ ਲੱਗੂਗੀ, ਤਾਂ ਉਹਨਾਂ ਨੂੰ ਪੈਸਾ ਕਿੱਥੋਂ ਬਣੇਗਾ? ਤਾਂ ਅੱਜ ਦੀ ਸੱਚਾਈ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਬਠਿੰਡੇ ਆਉਣਾ ਹੈ, ਤਾਂ ਫਿਰ ਬਠਿੰਡੇ ਦੀ ਸੱਚਾਈ ਸਾਹਮਣੇ ਆਉਣੀ ਤਾਂ ਜ਼ਰੂਰੀ ਹੈ, ਪਰ ਉਹਨਾਂ ਤੋਂ ਇਹ ਚੀਜ਼ ਲੁਕੋਈ ਕਿਉਂ ਜਾ ਰਹੀ ਹੈ? ਤਾਂ ਇਹ ਅਸਲ ਸੱਚ ਸਾਹਮਣੇ ਆਇਆ।